ਉਧਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਈ ਹੈ ਪੰਜਾਬ ਕਾਂਗਰਸ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਇੱਕ ਮਹੀਨੇ ਦੀ ਸੈਲਰੀ ਦੇਣਗੇ। ਇਸ ਤੋਂ ਇਲਾਵਾ ਕਾਂਗਰਸ ਦੇ ਜਿਹੜੇ ਸਾਰੇ ਵਿਧਾਇਕ ਨੇ, ਉਹ ਵੀ ਆਪਣੀ ਇੱਕ ਮਹੀਨੇ ਦੀ ਸੈਲਰੀ ਇਹਨਾਂ ਪੀੜਤ ਪਰਿਵਾਰਾਂ ਨੂੰ ਦੇਣਗੇ, ਯਾਨੀ ਕਿ ਪੀੜਤ ਪਰਿਵਾਰਾਂ ਦੇ ਲਈ ਦਿੱਤੀ ਜਾਏਗੀ। ਤਾਂ ਇਕਜੁੱਟ ਹੋ ਕੇ ਖੜੇ ਹਾਂ, ਬਾਜਵਾ ਦੇ ਵੱਲੋਂ ਇਹ ਕਿਹਾ ਗਿਆ ਹੈ। ਜਿਸ ਤਰੀਕੇ ਦੇ ਹਾਲਾਤ ਨੇ, ਤਾਂ ਸਿਰਫ ਇੰਨਾ ਨਹੀਂ ਹੈ ਕਿ ਸਰਕਾਰ ਦੇ ਵੱਲੋਂ ਹੀ, ਪ੍ਰਸ਼ਾਸਨ ਦੇ ਵੱਲੋਂ ਹੀ ਮਦਦ ਕੀਤੀ ਜਾਵੇ, ਬਲਕਿ ਜਿੰਨਾ ਜਿੰਨਾ ਜੋ ਕੋਈ ਕਰ ਸਕਦਾ ਹੈ ਤਾਂ ਕੀਤਾ ਜਾਵੇ। ਇਹ ਲਗਾਤਾਰ ਵੱਖੋ-ਵੱਖ ਲੀਡਰਸ ਕਹਿੰਦੇ ਹੋਏ ਨਜ਼ਰ ਆਏ ਨੇ। ਤਾਂ ਪ੍ਰਤਾਪ ਸਿੰਘ ਬਾਜਵਾ ਤੋਂ ਇਲਾਵਾ ਜਿਹੜੇ ਕਾਂਗਰਸ ਦੇ ਸਾਰੇ ਵਿਧਾਇਕ ਨੇ, ਉਹਨਾਂ ਦੇ ਵੱਲੋਂ ਆਪਣੀ ਇੱਕ ਮਹੀਨੇ ਦੀ ਤਨਖਾਹ ਇਹਨਾਂ ਪੀੜਤਾਂ ਦੀ ਮਦਦ ਦੇ ਲਈ ਦਿੱਤੀ ਜਾਵੇਗੀ। ਇਹ ਉਹਨਾਂ ਨੇ ਐਲਾਨ ਕਰ ਦਿੱਤਾ ਹੈ, ਯਾਨੀ ਕਿ ਸਾਰੇ ਪੈਸੇ ਰਿਲੀਫ ਫੰਡ ਦੇ ਵਿੱਚ ਜਾਣਗੇ ਔਰ ਉੱਥੋਂ ਜਿਹੜੇ ਲੋਕ ਇਸ ਵੇਲੇ ਲੋੜ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਮਦਦ ਦਿੱਤੀ ਜਾਏਗੀ। ਉਧਰ ਅਜਨਾਲਾ ਦੇ ਦੌਰੇ ਤੇ ਨੇ ਬੀਜੇਪੀ ਪ੍ਰਧਾਨ ਸੁਨੀਲ ਜਾਖੜ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਉਹਨਾਂ ਨੇ ਜਾਇਜ਼ਾ ਲਿਆ ਹੈ। ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲੇ ਨੇ ਜਾਖੜ, ਤਾਂ ਲੋਕਾਂ ਦੇ ਹੋਏ ਨੁਕਸਾਨ ਦੇ ਲਈ ਸਰਕਾਰ ਤੇ ਨਿਸ਼ਾਨੇ ਵੀ ਸਾਧੇ ਨੇ ਔਰ ਉਹਨਾਂ ਨੇ ਕਿਹਾ ਹੈ ਕਿ ਇਸ ਵੇਲੇ ਜੋ ਲੋਕ ਮਦਦ ਜਿਹੜੀ ਹੈ ਉਸ ਦੀ ਗੁਹਾਰ ਲਗਾ ਰਹੇ ਨੇ, ਤਾਂ ਫੌਰਨ ਉਹਨਾਂ ਤੱਕ ਮਦਦ ਪਹੁੰਚਣੀ ਚਾਹੀਦੀ ਹੈ। ਇਹ ਤਸਵੀਰ ਹੈ, ਤਾਂ ਇਹ ਸੁਨੀਲ ਜਾਖੜ ਪਹੁੰਚੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ। ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਵੱਖੋ-ਵੱਖ ਲੀਡਰ ਪਹੁੰਚ ਰਹੇ ਨੇ। ਉੱਥੇ ਹੀ ਸੁਨੀਲ ਜਾਖੜ, ਬੀਜੇਪੀ ਦੇ ਪੰਜਾਬ ਦੇ ਪ੍ਰਧਾਨ, ਜਿਨ੍ਹਾਂ ਦੇ ਵੱਲੋਂ ਦੌਰਾ ਕੀਤਾ ਜਾ ਰਿਹਾ ਹੈ, ਤਾਂ ਹਰ ਕੋਈ ਉਹਨਾਂ ਪੀੜਤਾਂ ਨੂੰ ਮਿਲ ਰਿਹਾ ਜਿਹੜੇ ਇਸ ਵੇਲੇ ਇਸ ਚਪੇਟ 'ਚ ਆਏ ਹੋਏ ਨੇ। ਤਾਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁਲਾਕਾਤ ਇਸ ਕਰਕੇ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦਾ ਦੁੱਖ ਸੁੱਖ ਫਰੋਲਿਆ ਜਾਵੇ, ਉਹਨਾਂ ਦੇ ਜੋ ਇਸ ਵੇਲੇ ਤਕਲੀਫਾਂ ਨੇ, ਕਿਉਂਕਿ ਕਿਸੇ ਨੂੰ ਖਾਣ ਪੀਣ ਦਾ ਵਾਂਦਾ ਹੈ, ਕਿਸੇ ਨੂੰ ਖਾਣ ਪੀਣ ਨੂੰ ਲੈ ਕੇ ਸਮੱਸਿਆਵਾਂ ਆ ਰਹੀਆਂ ਨੇ ਔਰ ਕੋਈ ਜਿਹੜਾ ਹੈ ਆਪਣੇ ਘਰ ਦੇ ਵਿੱਚ ਇਸ ਕਰਕੇ ਮੌਜੂਦ ਹੈ ਕਿਉਂਕਿ ਸਾਰਾ ਪਰਿਵਾਰ ਕਿੱਥੇ ਜਾਵੇ, ਕਿੱਥੇ ਉਹਨਾਂ ਦੇ ਆਸ਼ਿਆਨੇ ਹੋਣ। ਹਾਲਾਂਕਿ ਰਾਹਤ ਕੈਂਪ ਵੀ ਬਣਾਏ ਗਏ ਨੇ, ਪਰ ਬਹੁਤੇ ਜਿਹੜੇ ਪਰਿਵਾਰ ਨੇ ਉਹ ਕਈ ਵਾਰ ਅਜਿਹਾ ਨਜ਼ਰ ਆਉਂਦਾ ਕਿ ਉਹ ਘਰ ਛੱਡਣ ਨੂੰ ਆਪਣਾ ਤਿਆਰ ਨਹੀਂ ਹੁੰਦੇ। ਔਰ 2023 ਦੇ ਵਿੱਚ ਵੀ ਇਹ ਵੇਖਿਆ ਗਿਆ ਸੀ ਕਿ ਬਹੁਤ ਸਾਰੇ ਲੋਕ, ਬਹੁਤ ਸਾਰੇ ਪਰਿਵਾਰ ਅਜਿਹੇ ਸਨ, ਉਹਨਾਂ ਨੂੰ ਲੱਗਦਾ ਸੀ ਕਿ ਆਪਣਾ ਘਰ ਛੱਡ ਕੇ ਅਸੀਂ ਨਹੀਂ ਜਾ ਸਕਦੇ। ਪਰ ਜਿੱਥੇ ਤੱਕ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਪਾਣੀ ਦਾ ਪੱਧਰ ਬੇਸ਼ੱਕ ਘਟਿਆ ਹੈ, ਪਰ ਸਮੱਸਿਆਵਾਂ ਬਰਕਰਾਰ ਨੇ। ਤਾਂ ਉਧਰ ਦੀਨਾਨਗਰ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਰਾਘਵ ਚੱਢਾ ਨੇ ਗਰਾਊਂਡ ਜ਼ੀਰੋ ਤੇ ਉਤਰੇ ਨੇ। ਉਹ ਵੀ ਗਰਾਊਂਡ ਤੇ ਹਾਲਾਤ ਉਹਨਾਂ ਨੇ ਵੇਖੇ ਨੇ, ਜਾਇਜ਼ਾ ਲਿਆ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਜਦੋਂ ਆ ਕੇ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ ਔਰ ਇਹ ਵੱਖੋ ਵੱਖ ਆਗੂ ਜਿਹੜੇ ਨੇ ਉਹ ਵੱਖੋ ਵੱਖ ਥਾਈਂ ਪਹੁੰਚ ਰਹੇ ਨੇ। ਟਰੈਕਟਰ ਤੇ ਵੀ ਬੈਠੇ ਹੋਏ ਰਾਘਵ ਚੱਢਾ ਨਜ਼ਰ ਆਏ।
ਉਧਰ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਪੀੜਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ ਉਹਨਾਂ ਨੇ। ਉਹਨਾਂ ਨੇ ਕਿਹਾ ਹੈ ਕਿ ਹਰ ਸੰਭਵ ਮਦਦ ਜਿਹੜੀ ਹੈ ਜਿੰਨੋਂ ਤੱਕ ਕੀਤੀ ਜਾਏ, ਜਿੱਥੋਂ ਤੱਕ ਹੋਏਗੀ ਉੱਥੋਂ ਤੱਕ ਕੀਤੀ ਜਾਏਗੀ। ਇਸ ਤੋਂ ਇਲਾਵਾ ਸਰਪੰਚ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਫੋਨ ਤੇ, ਜਿਸ ਦਾ ਮੌਕੇ ਦਾ ਵੀਡੀਓ ਜਿਹੜਾ ਉਹ ਵੀ ਸਾਹਮਣੇ ਆਇਆ ਹੈ।
ਡੁੱਬ ਗਏ ਹੈ। ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ। ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ। ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ, ਮੋਟਰ ਬੋਟ ਹੁੰਦੀਆਂ, ਸਾਰੀਆਂ ਬੋਟਾਂ ਹੁੰਦੀਆਂ, ਕਿਉਂਕਿ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਜਾਂ ਆਪਣੇ ਕੋਲੇ ਇਹਨਾਂ ਕੋਲੇ ਕੁਝ ਹੈ ਹੀ ਨਹੀਂ। ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ। ਤੇ ਦੂਜੀ ਗੱਲ, ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ। ਸੋ ਜਿਹੜੇ ਮੈਡੀਕਲ ਟੀਮਸ ਹੈ, ਆਰਮੀ ਮੈਡੀਕਲ ਟੀਮਸ, ਪਾਣੀ, ਚਾਰਾ, ਆ ਚੀਜ਼ਾਂ ਦੀ ਲੋੜ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਹੈ ਜਿੱਥੇ ਹੜ੍ਹ ਆ ਗਏ ਹੈ, ਇੱਥੇ ਇਮੀਡੀਏਟਲੀ ਆਰਮੀ ਬੁਲਾਈ ਜਾਏ, ਉਹ ਆਪਣੇ ਇਕਵਿਪਮੈਂਟ ਲੈ ਕੇ ਆਉਣ, ਬੋਟਸ ਲੈ ਕੇ ਆਉਣ ਤੇ ਆਪਣਾ ਲੋਕਾਂ ਨੂੰ ਇਵੈਕੂਏਟ। ਸਰਪੰਚ ਸਾਹਿਬ, ਮੈਂ ਸੁਖਬੀਰ ਬੋਲ ਰਿਹਾ ਜੀ।
ਸਤਿ ਸ਼੍ਰੀ ਅਕਾਲ ਸਰ, ਮੈਂ ਸਾਬਕਾ ਸਰਪੰਚ ਪਿੰਡ ਹੋਣਿਆਲ ਤੋਂ ਬੋਲ ਰਿਹਾ ਜੀ।
ਹਾਂਜੀ, ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ 'ਚ?
ਸਰ, ਸਾਡੇ ਪਿੰਡ ਬਹੁਤ ਮਾੜੇ ਹਾਲਾਤ ਹੈ ਜੀ। ਚਾਰੋਂ ਚੁਫੇਰੇ ਸਾਡੀ ਤੁਸੀਂ ਪਿੰਡ ਟੁੱਟ ਗਿਆ ਜੀ, ਪਿੱਛੋਂ ਵੀ ਲੱਗੀ ਸਾਡੀ ਤੇ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਪ੍ਰਬੰਧ ਨਹੀਂ, ਕੋਈ ਰਾਹਤ ਸਮੱਗਰੀ ਨਹੀਂ, ਕੋਈ ਤਰ੍ਹਾਂ ਦੀ ਕੋਈ ਲੰਘਣ ਵਾਸਤੇ ਕੋਈ ਸਾਧਨ ਨਹੀਂ ਹੈਗਾ ਜੀ।
ਅੱਛਾ, ਕੀ ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ?
ਹਾਂਜੀ, ਸਾਨੂੰ ਇਮੀਡੀਏਟਲੀ ਸਰ, ਸਾਰਾ ਪਿੰਡ ਤਕਰੀਬਨ ਸਾਰੇ ਕੁਝ ਹੀ ਲੋਕ ਬਾਹਰ ਨੇ ਤੇ ਰਾਸ਼ਨ ਸਾਡੇ ਕੋਲ ਖਤਮ ਹੋ ਗਿਆ। ਪਾਣੀ ਦੀ ਬੜੀ ਸਮੱਸਿਆ, ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਜੀ। ਘਰਾਂ ਦਾ ਜਨਰੇਟਰ ਚਲਾ ਕੇ ਮਾੜਾ ਮੋਟਾ ਚਲਾਉਂਦੇ, ਪਰ ਪਾਣੀ ਗੰਦਾ ਮਿਲਦਾ ਸਾਨੂੰ।
ਅੱਛਾ,
ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਰਾਹਤ ਨਹੀਂ ਮਿਲੀ ਜੀ।
ਨਹੀਂ ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਪਾਣੀ 'ਚ, ਤੁਸੀਂ ਸਾਰੇ ਲੋਕ ਆਪਣੇ ਕੋਠਿਆਂ ਤੇ ਚੜੇ ਹੋ?
ਤੇ ਟੋਟਲ ਲਾਸ ਹੋ ਗਿਆ ਜੀ ਝੋਨੇ ਬਿਲਕੁਲ। ਹਾਂਜੀ, ਅਸੀਂ ਕੋਠੇ ਵਾਲੇ ਜਣੇ ਆ ਜੀ।
ਅੱਛਾ, ਕੋਠਿਆਂ ਤੇ ਹੋ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਰਾਸ਼ਨ ਖਤਮ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਧਾਰੀਵਾਲ ਜਿਹੜਾ ਇੱਥੋਂ ਦਾ ਐਮਐਲਏ ਸਰ, ਇਹ ਫੋਟੋ ਹਟਾਉਣ ਆਉਂਦਾ ਰਿਹਾ ਪਾਣੀ ਤੋਂ ਪਹਿਲਾਂ, ਮੁੜ ਕੇ ਇਹਨੇ ਦਰਸ਼ਨ ਤੱਕ ਨਹੀਂ ਦਿੱਤੇ ਸਾਨੂੰ ਜੀ।
ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ
ਹਾਂਜੀ, ਇੱਕ ਸਰ ਸਾਨੂੰ ਸਰ ਡੰਗਰਾਂ ਵਾਸਤੇ ਜਿਹੜੀ ਚੋਕਰ ਦਾ ਪ੍ਰਬੰਧ ਹੋ ਜੇ, ਕੁਝ ਲੰਗਰ ਦਾ ਪ੍ਰਬੰਧ ਹੋ ਜੇ ਜੀ ਵੱਲੋਂ।
ਹਾਂ ਚੋਕਰ ਅਸੀਂ ਹਾਂ ਡੰਗਰਾਂ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ
ਹਾਂਜੀ, ਤੇ ਇੱਕ ਸਰ ਬਾਦਲ ਸਾਹਿਬ ਨੇ ਜੋ ਸਾਡੇ ਬੰਦ ਦਿੱਤੇ ਸੀ, ਉਹ ਕੋਈ ਮੁੜ ਕੇ ਦੇਖੋ ਮਿੱਟੀ ਤੱਕ ਨਹੀਂ ਪਈ।
ਹਾਂ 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 ਹਾਂ, ਚਲੋ ਚਲੋ, ਹਾਂ ਚਲੋ, ਕੋਈ ਗੱਲ ਨਹੀਂ, ਚਿੰਤਾ।
ਹਾਂਜੀ ਹਾਂਜੀ, ਬਾਦਲ ਸਾਹਿਬ ਦੀ ਦੇਣ ਸੀਗੀ ਸਾਡਾ ਪਿੰਡ ਜੀ।
ਪਹਿਲਾਂ ਵੀ ਹੁੰਦਾ ਰਿਹਾ, ਹੁਣ ਵੀ ਹੋ ਰਿਹਾ। ਸੁੱਤੀ ਰਹੀ ਹੈ ਸਰਕਾਰ, ਜੋ ਕੁਝ ਇਹਨਾਂ ਨੇ ਕਿਹਾ ਨਹੀਂ ਕਿਹਾ, ਉਹ ਸਾਰੀਆਂ ਗੱਲਾਂ ਕਰਾਂਗੇ, ਪਰ ਅੱਜ ਮੌਕਾ ਨਹੀਂ ਸਾਹਿਬ, ਅੱਜ ਤਾਂ ਮੌਕਾ ਸਾਂਭਣ ਦਾ, ਉਹਦੇ ਵਾਸਤੇ ਤੁਹਾਡੇ ਕੋਲ ਮੈਂ ਆਇਆ ਸਾਹਿਬ।
ਜਾਖੜ ਸਾਹਿਬ, ਇਹਨਾਂ ਜਿਹੜੇ ਪਿੰਡਾਂ 'ਚ ਖੜੇ ਆ, ਇੱਥੇ ਅਜੇ ਤੱਕ ਪ੍ਰਸ਼ਾਸਨ ਦੀ ਕੋਈ ਮਦਦ ਨਹੀਂ ਪਹੁੰਚੀ। ਰਮਦਾਸ ਹੀ ਸਿਰਫ ਪ੍ਰਸ਼ਾਸਨ ਨੇ ਜਿਹੜਾ ਕੈਂਪ ਲਗਾਇਆ ਹੋਇਆ, ਇਹ ਪਿੰਡਾਂ ਤੱਕ ਕੋਈ ਕਿਸ਼ਤੀ ਨਹੀਂ, ਕੋਈ ਰਾਹਤ ਸਮੱਗਰੀ ਨਹੀਂ।
ਬਹੁਤ ਸਾਰੇ ਪਿੰਡ ਪ੍ਰਭਾਵਿਤ ਹੋਏ ਵੇ।
ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਸਾਹਿਬ। ਆਹ ਜ਼ਿੰਮੇਵਾਰੀਆਂ ਦੇਖੋ, ਕੋਈ ਵੀ ਫੰਨੇ ਖਾਂ ਆ ਜੇ, ਜਿਹੜੇ ਗੁਰੂ ਘਰ ਦੇ ਲੰਗਰ ਹੈ ਉਹ ਤਾਂ ਲੋਕ ਆਪਣੀ ਸ਼ਰਧਾ ਨਾਲ ਕਰ ਰਹੇ ਸਰ, ਸੇਵਾ ਕਰਨ ਵਾਲੇ ਸੇਵਾ ਕਰ ਰਹੇ ਹੈ, ਪਾਰਟੀ ਕੰਮ ਸਰਕਾਰ ਦਾ ਹੈ। ਜ਼ਿੰਮੇਵਾਰੀ ਦੀ ਜਦੋਂ ਮੈਂ ਗੱਲ ਕਰਦਾ, ਜ਼ਿੰਮੇਵਾਰੀ ਨਿਭਾਉਣਾ, ਉਹ ਯਾਦ ਕਰਾਉਣਾ ਸਾਡਾ ਫਰਜ਼ ਬਣਦਾ ਹੈ।
ਜਾਖੜ ਸਾਹਿਬ, ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਜਾ ਰਹੀ ਕਿ ਸਰਕਾਰ, ਕੇਂਦਰ ਸਰਕਾਰ ਵਿਸ਼ੇਸ਼ ਪੈਕੇਜ।
ਸਾਰਾ ਕੁਝ ਉਹਦੇ ਵਾਸਤੇ ਵੀ ਜਾ ਕੇ ਮੈਂ ਸਾਰੀ ਗੱਲ ਕਰਨੀ ਹੈ। ਵਿਸ਼ੇਸ਼ ਪੈਕੇਜ ਵੀ ਐਵੇਂ ਤਾਂ ਤੁਰ ਕੇ ਆ ਨਹੀਂ ਜਾਂਦਾ ਸਾਹਿਬ, ਮੰਗਣਾ ਪੈਂਦਾ, ਪ੍ਰਪੋਜ਼ਲ ਬਣਾਉਣੀ ਪਊਗੀ ਸਾਹਿਬ। ਬਣਾਊਗਾ ਕੌਣ? ਸੁਨੀਲ ਜਾਖੜ ਨੇ ਤਾਂ ਬਣਾਣੀ।
ਸੁਨੀਲ ਜੀ, ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਆਮ ਸਾਂਝੀ ਪਾਰਟੀ ਦੀ ਮੀਟਿੰਗ ਵੀ ਹੋ ਜਾਣੀ, ਸਾਰੇ ਪਾਰਟੀ ਇੱਕ ਪਲੇਟਫਾਰਮ ਤੇ ਬਹਿ ਕੇ ਤੇ ਸਾਰਾ ਪਲੈਨਿੰਗ ਕਰ
ਮੈਂ ਕਿਹਾ ਇਹ ਤਾਂ ਦੇਖੋ ਕਹਾਣੀ ਹੈ ਸਾਹਿਬ, ਮੇਰੇ ਖਿਆਲ 'ਚ ਇਸ ਮਸਲੇ 'ਚ ਸਾਰਿਆਂ ਦੀ ਟੈਲੀਫੋਨ ਤੇ ਲੈ ਲਓ, ਸਾਰਿਆਂ ਦੀ ਰਾਏ ਵੀ ਪੰਜਾਬ ਦੀ ਮਦਦ ਹੋਣੀ ਚਾਹੀਦੀ ਹੈ। ਕਿਸੇ ਨੇ ਉਹਨਾਂ ਨੇ ਭਗਵੰਤ ਮਾਨ ਜੀ ਨੇ ਫਿਰ ਫੋਟੋ ਖਿਚਾਣੀ ਤਾਂ ਖਿਚਾ ਲੈਣਗੇ, ਇੱਕ ਮੀਟਿੰਗ ਬੁਲਾ ਲੈਣ, ਸਾਰੇ ਆ ਵੀ ਜਾਣਗੇ। ਮੈਂ ਸਾਰਿਆਂ ਦੇ ਬਿਹਾਫ ਤੇ ਮੈਂ ਕਹਿ ਦਿੰਦਾ, ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਇਸ ਕਰਨ ਕੋਈ ਸੁਨੀਲ ਜਾਖੜ ਸਾਡੀ ਹਾਂ ਕਿਵੇਂ ਭਰਿਆ ਹੈ।
ਜਾਖੜ ਜੀ,
ਸਾਰਿਆਂ ਦੀ ਹਾਮੀ ਹੋਊਗੀ ਵੀ ਪੰਜਾਬ ਦੀ ਬਾਂਹ ਫੜੀ ਜਾਵੇ, ਪੰਜਾਬ ਦੇ ਨਾਲ ਖੜੀ। ਅੱਜ ਮੌਕਾ ਹੈ।
ਕੁਝ ਲੋਕਾਂ ਦੀ ਜਾਖੜ ਜੀ ਇੱਥੇ ਜ਼ਮੀਨ ਆਪਣੀ, ਕੁਝ ਲੋਕ ਅਜਿਹੇ ਨੇ ਜਿਹੜੇ ਕਾਸ਼ਤ ਕਰਦੇ ਨੇ ਪਰ ਕਾਗਜ਼ ਉਹਨਾਂ ਕੋਲ ਲੰਮੇ ਸਮੇਂ ਤੋਂ, ਉਹਨਾਂ ਦੀ ਵੀ ਨੁਕਸਾਨ ਬੜਾ ਹੋ ਰਿਹਾ।
ਬਹੁਤ ਦੇਖੋ ਸਮੱਸਿਆ ਤਾਂ ਇੰਨੀ ਹੈ, ਜਿਹਦਾ ਜਿੱਥੇ ਹੱਥ ਲਾਓਗੇ ਕੋਈ ਨਾ ਕੋਈ ਟੀਸ ਹੀ ਨਿਕਲੂਗੀ, ਸਾਰਾ ਕੁਝ ਹੋਊਗਾ। ਪਹਿਲਾਂ ਜਾਨ ਹੈ ਤਾਂ ਜਹਾਨ ਹੈ। ਪਹਿਲਾਂ ਕੋਈ ਨਾ ਕੋਈ ਘਰਾਂ 'ਚ ਪੀਣ ਦਾ ਪਾਣੀ ਹੈ ਨਹੀਂ, ਉਹ ਕੋਈ ਪ੍ਰਾਈਵੇਟ ਸੰਸਥਾਵਾਂ, NGO ਜਾਂ ਗੁਰੂ ਘਰ ਵਾਲੇ ਜਿਹੜੇ ਵਿਚਾਰੇ ਇੱਥੇ ਸੋਸ਼ਲ ਉਹ ਕਰੀ ਜਾਂਦੇ ਆ, ਉਹ ਤਾਂ।
ਉਧਰ ਫਿਰੋਜ਼ਪੁਰ ਦੇ ਦੌਰੇ ਤੇ ਨੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ। ਰਾਜਾ ਵੜਿੰਗ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਹੈ। ਹੜ੍ਹ ਪੀੜਤਾਂ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਹੈ। ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਰਾਜਾ ਵੜਿੰਗ ਦਾ ਇਹ ਕਹਿਣਾ ਹੈ, ਪੰਜਾਬ ਸਰਕਾਰ ਨੂੰ ਪਹਿਲਾਂ ਹੀ ਇੰਤਜ਼ਾਮ ਕਰਨੇ ਚਾਹੀਦੇ ਸੀ, ਉਹਨਾਂ ਨੇ ਕਿਹਾ ਹੈ, ਔਰ ਹੜ੍ਹਾਂ ਨੂੰ ਰੋਕਣ ਦੇ ਲਈ ਕੋਈ ਪੱਕਾ ਹੱਲ ਹੋਣਾ ਚਾਹੀਦਾ ਹੈ। ਤਾਂ ਵੱਖੋ-ਵੱਖ ਆਗੂ ਵੱਖੋ-ਵੱਖ ਇਲਾਕਿਆਂ 'ਚ ਪਹੁੰਚ ਰਹੇ ਨੇ, ਰਾਜਾ ਵੜਿੰਗ ਵੀ ਪਹੁੰਚੇ।
ਦੇਖੋ, ਕੱਲ ਮੈਂ ਜਲੰਧਰ ਗਿਆ ਸੀਗਾ, ਫਿਰ ਖਡੂਰ ਸਾਹਿਬ ਆਇਆ, ਅੱਜ ਇੱਥੇ ਆਇਆ। ਜਿਸ ਪ੍ਰਕਾਰ ਦੇ ਹਾਲਾਤ ਹੈ ਪੰਜਾਬ ਦੇ, ਉਹ ਬਦ ਤੋਂ ਬਦਤਰ ਹੋ ਗਏ ਨੇ। ਗੁਰਦਾਸਪੁਰ ਤੋਂ ਲੈ ਕੇ ਤੇ ਅੰਮ੍ਰਿਤਸਰ, ਅਜਨਾਲਾ, ਖਡੂਰ ਸਾਹਿਬ, ਜੀਰਾ ਤੇ ਸੁਲਤਾਨਪੁਰ ਲੋਧੀ ਤੇ ਫਿਰੋਜ਼ਪੁਰ, ਜਲਾਲਾਬਾਦ, ਫਾਜ਼ਿਲਕਾ ਤੇ ਅਬੋਹਰ ਤੱਕ ਇਸ ਪਾਣੀ ਦੀ ਮਾਰ ਹੈ, ਜਿਹਨੇ ਕਾਫੀ ਵੱਡਾ ਨੁਕਸਾਨ ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਕਰਤਾ ਹੈ। ਮਜ਼ਦੂਰਾਂ ਨੂੰ ਵੀ ਦਿਹਾੜੀ ਨਹੀਂ ਮਿਲ ਰਹੀ, 200 ਰੁਪਏ ਤੇ ਦਿਹਾੜੀ ਜਾਣ ਤੇ ਮਜਬੂਰ ਹੋ ਗਏ ਨੇ। ਪਸ਼ੂ ਮਰੇ ਪਏ ਨੇ, ਮੈਂ ਰਸਤੇ 'ਚ ਵੇਖ ਕੇ ਆਇਆ, ਔਰ ਲੋਕਾਂ ਨੇ ਆਪਦੇ ਘਰਾਂ 'ਚੋਂ ਪਸ਼ੂ ਕੱਢ ਕੇ ਉਹ ਬਾਹਰ ਬੰਨੀ ਬੈਠੇ ਨੇ ਪਹੀ ਦੇ ਉੱਤੇ, ਰੋਡ ਦੇ ਉੱਤੇ। ਸੋ ਆਫਤ ਹੈ, ਕੁਦਰਤੀ ਆਫਤ ਹੈ, ਲੇਕਿਨ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜੇ ਥੋੜੀ ਸਿਆਣਪ ਕੀਤੀ ਜਾਂਦੀ, ਭਾਖੜਾ ਦੇ ਜਿਹੜੇ ਪਹਿਲਾਂ ਆਲਰੇਡੀ ਉਹਦੇ ਚ ਪਾਣੀ ਫੁੱਲ ਸੀਗਾ, ਸਾਡੇ ਲੋਕ ਉੱਥੇ ਦੇਖ ਕੇ ਆਏ, ਕਿੰਗਰਾ ਸਾਹਿਬ ਨੇ IRS ਉਹਨਾਂ ਨੇ ਆ ਕੇ ਦੱਸਿਆ, ਜੇ ਉਹਨੂੰ ਹੌਲੀ ਹੌਲੀ ਰਿਲੀਜ਼ ਕੀਤਾ ਜਾਂਦਾ ਪਾਣੀ ਨੂੰ ਤਾਂ ਸ਼ਾਇਦ ਇੰਨੀ ਮਾਰ ਨਾ ਹੁੰਦੀ, ਪਾਣੀ ਲੰਘ ਜਾਂਦਾ। ਇੱਕੋ ਦਿਨ ਉਹ ਵੀ ਭਰਿਆ, ਡੈਮ ਵੀ ਭਰਿਆ ਤੇ ਉੱਤੋਂ ਵੀ ਪਾਣੀ ਆ ਗਿਆ। ਜਦੋਂ ਛੱਡੋਗੇ ਤਾਂ ਫਿਰ ਪੰਜਾਬ ਨੇ ਡੁੱਬਣਾ ਹੀ ਡੁੱਬਣਾ। ਹੌਲੀ ਹੌਲੀ ਚਲਾ ਜਾਂਦਾ, ਉਹਨੂੰ ਅਸੀਂ ਸਤਲੁਜ ਚ ਪਾ ਕੇ ਤੇ ਪਾਕਿਸਤਾਨ ਨੂੰ ਸਿੱਟ ਦਿੰਦੇ, ਤਾਂ ਇਹਦੇ ਨਾਲ ਨੁਕਸਾਨ ਘੱਟ ਹੋ ਸਕਦਾ ਸੀਗਾ। ਚਲੋ ਹੁਣ ਅੱਜ ਦੇ ਹਾਲਾਤ ਹੈ, ਹਜੇ ਤੱਕ ਵੀ ਕੋਈ ਚੱਜ ਦੇ ਤਰੀਕੇ ਦੇ ਨਾਲ ਰਾਹਤ ਸਮੱਗਰੀ ਪਿੰਡਾਂ ਦੇ ਵਿੱਚ ਨਹੀਂ ਪਹੁੰਚੀ। ਲੋਕ ਆਪਣੇ ਆਪ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਆਪਣੇ ਆਪ ਸਹਾਇਤਾ ਕਰਦੇ ਨੇ। ਅੱਜ ਪਿੰਕੀ ਜੀ ਹੋਰਾਂ ਨੇ ਅੱਜ ਚਾਰੇ ਦਾ ਇੰਤਜ਼ਾਮ ਕੀਤਾ ਹੈ, ਹੋਰ ਵੀ ਕਈ ਚੀਜ਼ਾਂ ਦਾ ਇੰਤਜ਼ਾਮ ਕੀਤਾ ਹੈ ਜਿਹੜੀਆਂ ਕਿ ਆਟੇ ਦਾ, ਤਾਂ ਜੋ ਲੋਕਾਂ ਨੂੰ ਤਿਲ ਫੁੱਲ ਭੇਟਾ ਮਦਦ ਕਰ ਸਕੀਏ। ਸੋ ਇਸੇ ਤਰ੍ਹਾਂ ਹੀ ਅਸੀਂ ਪੂਰੇ ਪੰਜਾਬ ਦੇ ਵਿੱਚ ਆਪਦੇ ਕਾਂਗਰਸੀ ਭਰਾਵਾਂ ਨੂੰ ਸੁਨੇਹਾ ਲਾਏ ਹੈ, ਜਿਹੜੇ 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 ਅਫੈਕਟਡ ਹੈਗੇ ਆ, ਇੱਕ ਅੱਧੇ ਦਿਨ ਦੇ ਵਿੱਚ ਉਹਨਾਂ 'ਚ ਅਸੀਂ ਰਾਸ਼ਨ, ਪਾਣੀ, ਸਮਾਨ, ਸੱਲਾ ਪਹੁੰਚਾਉਣ ਦਾ ਕੰਮ ਸ਼ੁਰੂ ਕਰ ਦਿਆਂਗੇ।